ਧੰਨ ਬਾਬਾ ਜੁਝਾਰ ਸਿੰਘ ਜੀ ਆਏ ਜੀ। ਗਿਆਨੀ ਸੋਹਣ ਸਿੰਘ ਸੀਤਲ ਹੋਣਾਂ ਨੇ ਉਮਰ ਦੱਸੀ 14 ਸਾਲ 8 ਮਹੀਨੇ। ਬਾਬਾ ਜੁਝਾਰ ਸਿੰਘ ਜੀ ਦੀ ਉਮਰ 14 ਸਾਲ 8 ਮਹੀਨੇ ਤੇ 8 ਦਿਨ, ਇਹ ਉਮਰ ਹੈ ਬਾਬਾ ਜੁਝਾਰ ਸਿੰਘ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਇਹ ਵੱਡੇ ਫਰਜ਼ੰਦ ਨੇ ਮਹਾਰਾਜ ਜੀ ਦੇ। ਅੱਖਾਂ ਦੇ ਸਾਹਮਣੇ ਇੱਕ ਸ਼ਹੀਦ ਹੋਏ। ਧੰਨ ਬਾਬਾ ਜੁਝਾਰ ਸਿੰਘ ਛਾਲ ਮਾਰ ਕੇ ਅੱਗੇ ਆਏ ਜੀ। ਆਖਿਆ, ਮਹਾਰਾਜ, ਤੁਸੀਂ ਬੜੀ ਭਾਵਨਾ ਦੇ ਨਾਲ ਅਜੀਤ ਸਿੰਘ ਦਾ ਨਾਂ ਰੱਖਿਆ, ਵਾਕਿਆ ਉਹ ਜਿੱਤਿਆ ਨਹੀਂ ਗਿਆ, ਸ਼ਹੀਦ ਹੋ ਗਿਆ। ਕਿਰਪਾ ਕਰੋ, ਤੁਸੀਂ ਮੇਰਾ ਨਾਂ ਜੁਝਾਰ ਰੱਖਿਆ ਹੈ ਤੇ ਮੈਂ ਵੀ ਜੁਝਾਰੂਆਂ ਵਾਂਗੂ ਲੜਦਿਆਂ ਹੋਇਆਂ ਸ਼ਹੀਦ ਹੋਵਾਂ, ਮੈਂ ਵੀ ਸ਼ਹੀਦ ਹੋਣਾ ਚਾਹੁੰਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਉੱਥੇ ਨਾ ਇੱਕ ਵਿਚਾਰਾਂ ਹੋਈਆਂ ਆਪਸ ਦੇ ਵਿੱਚ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਪੁੱਤਰਾ, ਤੇਰਾ ਤੇ ਸਰੀਰ ਅਜੇ ਬੜਾ ਕੋਮਲ ਹੈ, ਅਜੀਤ ਸਿੰਘ ਨੇ ਤੇ ਬੜੀਆਂ ਜੰਗਾਂ ਲੜੀਆਂ, ਤੁਸੀਂ ਤੇ ਕੋਈ ਜੰਗ ਵੀ ਨਹੀਂ ਲੜੀ, ਕੋਮਲ ਸਿਹਾ ਤੁਹਾਡਾ ਬਦਨ ਹੈ, ਤੇ ਤੁਸੀਂ ਕੀ ਵਾਰ ਝੱਲ ਲਓਗੇ? ਉੱਥੇ ਗੋਲੀਆਂ ਵੀ ਵੱਜਣੀਆਂ ਨੇ, ਉੱਥੇ ਤੀਰ ਵੀ ਵੱਜਣੇ, ਉੱਥੇ ਕਿਰਪਾਨਾਂ ਵੀ ਵੱਜਣੀਆਂ ਨੇ, ਉਮਰ ਬੜੀ ਛੋਟੀ ਹੈ। ਤੇ ਧੰਨ ਬਾਬਾ ਜੁਝਾਰ ਸਿੰਘ ਕਹਿੰਦੇ, ਲੜਨਾ ਨਹੀਂ ਆਤਾ, ਮਰਨਾ तो आता है ਨਾ। ਜੇ ਮੈਨੂੰ ਲੜਨਾ ਨਹੀਂ ਬਾਪੂ ਆਉਂਦਾ, ਮਰਨਾ ਤੇ ਆਉਂਦਾ ਨਾ। ਫਿਰ ਇੱਕ ਗੱਲ ਹੋਰ ਕਹਿੰਦੇ ਨੇ, ਕਹਿੰਦੇ, ਬਾਪੂ, ਅੱਜ ਤੇਰੇ ਨਾਲ ਨਹੀਂ ਜਾਣਾ, ਅੱਜ ਵੱਡੇ ਭਰਾ ਦੇ ਨਾਲ ਜਾਣਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਉਹ ਕਿਵੇਂ? ਕਹਿੰਦੇ, भाई से बिछड़ के हमें जीना नहीं आता, सोना नहीं, खाना नहीं, पीना नहीं पाता। ਮੈਂ ਪੜ੍ਹਾਈ ਕੀਤੀ ਅਜੀਤ ਸਿੰਘ ਦੇ ਨਾਲ, ਇਕੱਠੇ ਪੜ੍ਹੇ, ਇਕੱਠੀ ਬਾਣੀ ਸਿੱਖੀ, ਇਕੱਠੀ ਸ਼ਸਤਰ ਵਿੱਦਿਆ ਸਿੱਖੀ, ਇਕੱਠਿਆਂ ਗੁਰਬਾਣੀ ਸਿੱਖੀ, ਇਕੱਠਿਆਂ ਕੀਰਤਨ ਸਿੱਖਿਆ, ਕੀਰਤਨ ਵੀ ਆਪਾਂ ਇਕੱਠੇ ਕਰਨ ਜਾਂਦੇ ਸੀ। ਬਾਪੂ, ਅੱਜ ਮੈਂ ਜਿੱਥੇ ਅਜੀਤ ਸਿੰਘ ਗਿਆ, ਉਹਦੇ ਮਗਰ ਹੀ ਮੈਂ ਜਾਣਾ ਹੈ, ਤੁਸੀਂ ਮੈਨੂੰ ਤਿਆਰ ਕਰੋ। ਫਿਰ ਉੱਥੇ ਬੜੀਆਂ ਕਮਾਲ ਦੀਆਂ ਗੱਲਾਂ ਲਿਖੀਆਂ ਨੇ ਜੀ। ਉਹ ਲਿਖਦੇ ਨੇ, ਕਹਿੰਦੇ, देते हैं हम खंजर इसे शमशीर समझना, नेज़े की जगह दादा का तुम तीर समझना, जितने मरे इसे इन्हें बेपीर समझना, जख्म आए तो होना नहीं दिलगीर समझना, जब तीर कलेजे से लगे तो सी नहीं करना, उफ मेरी जां मुंह से कभी नहीं करना। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਜੁਝਾਰ ਸਿੰਘਾ, ਜੇ ਤੇਰੇ ਕਲੇਜੇ ਦੇ ਵਿੱਚ ਕੋਈ ਬਰਛੀ ਵੱਜੇ, ਤੀਰ ਵੱਜੇ, ਤੇਰੀ ਜ਼ੁਬਾਨ ਦੇ ਵਿੱਚੋਂ ਸੀ ਨਾ ਨਿਕਲੇ। ਲੋਕ ਇਹ ਨਾ ਕਹਿ ਦੇਣ ਕਿ ਜੁਝਾਰ ਸਿੰਘ ਸ਼ਹੀਦ ਹੋਣ ਤੋਂ ਪਹਿਲਾਂ ਪਹਿਲਾਂ ਉਹਦੀ ਜ਼ੁਬਾਨ ਦੇ ਵਿੱਚੋਂ ਇੱਕ ਸੀ ਨਿਕਲੀ ਸੀ। जाओ तुम्हें अल्लाह को सौंपा, मर जाओ या मारो तुम्हें अल्लाह को सौंपा। ਕਹਿੰਦੇ ਨੇ, ਜਾ ਤੁਹਾਨੂੰ ਅਕਾਲ ਪੁਰਖ ਪਰਮੇਸ਼ਰ ਨੂੰ ਸੌਂਪ ਦਿੱਤਾ ਹੈ, ਤੁਸੀਂ ਜਾਓ। ਉੱਥੇ ਫਿਰ ਇੱਕ ਗੱਲ ਲਿਖਦੇ ਨੇ ਜੀ, ਕਹਿੰਦੇ ਨੇ, ਬਾਬਾ ਜੁਝਾਰ ਸਿੰਘ ਜਦੋਂ ਗਏ ਨਾ, ਕਹਿੰਦੇ, 10-20 को जख्मी किया, 10-20 को मारा। इस एक हमले में इस एक ने 21 को मारा, खन्नास को मारा, कभी इबलीस को मारा। ਇਹ ਜੀ ਫਰਿਸ਼ਤੇ ਨੇ ਇਸਲਾਮ ਦੇ ਵਿੱਚ। ਉਹ ਜੋਗੀ ਸਾਹਿਬ ਲਿਖਦੇ ਨੇ, ਕਹਿੰਦੇ ਜੇ ਇਸਲਾਮ ਦੇ ਫਰਿਸ਼ਤੇ ਵੀ ਅੱਗੇ ਆ ਜਾਂਦੇ ਨਾ, ਤੇ ਉਹ ਵੀ ਚਿੱਤ ਕਰ ਦੇਣੇ ਸੀ ਜੁਝਾਰ ਸਿੰਘ। खन्नास को मारा, कभी इबलीस को मारा, गुल मच गया इस एक तिफल ने 40 को मारा। ਉਹ ਕਹਿੰਦਾ, बच बच के लड़ो गुरु गोबिंद के फर्जंद से, ये नेमचा लेके आए हैं गुरु जी की कमर से। ਕਹਿੰਦੇ ਇਹਦੇ ਕੋਲ ਬਚ ਕੇ ਲੜੋ ਤੁਸੀਂ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਫਰਜ਼ੰਦ ਹੈ। ਇਹ ਇੱਕ ਬਰਕਤ ਲੈ ਕੇ, ਬਖਸ਼ਿਸ਼ ਲੈ ਕੇ ਜੁਝਾਰ ਸਿੰਘ ਇੱਥੇ ਪਹੁੰਚਿਆ। ਸਾਧ ਸੰਗਤ ਜੀ, ਅੱਗ ਬਾਲ ਦਿੱਤੀ ਸੀ ਦੁਸ਼ਮਣਾਂ ਦੇ ਪੈਰਾਂ ਦੇ ਵਿੱਚ। ਸਿਰ ਕੱਢਵੇਂ ਜਰਨੈਲ ਸਨ, 40 ਬੰਦੇ ਮਾਰ ਦਿੱਤੇ ਇੱਕ ਹਮਲੇ ਦੇ ਵਿੱਚ ਧੰਨ ਬਾਬਾ ਜੁਝਾਰ ਸਿੰਘ ਜੀ। ਸਾਰੇ ਪਿੱਛੇ ਹਟ ਗਏ। ਸਮਾਂ ਤੇ ਆਉਣਾ ਸੀ, ਸ਼ਸਤਰ ਮੁੱਕ ਗਏ। ਬਾਬਾ ਜੁਝਾਰ ਸਿੰਘ ਜਦੋਂ ਘੋੜੇ ਤੇ ਸਵਾਰ ਸਨ ਜੀ, ਘੋੜੇ ਤੋਂ ਉਤਰੇ, ਕਿਰਪਾਨ ਦੇ ਨਾਲ ਉਹਨਾਂ ਨੇ ਕਾਫੀ ਸਮਾਂ ਲੜਦੇ ਰਹੇ ਨੇ, ਪਰ ਜੁਝਾਰ ਸਿੰਘ ਜੀ ਤੇ ਵੀ ਵਾਰ ਹੋਇਆ ਤੇ ਧੰਨ ਬਾਬਾ ਜੁਝਾਰ ਸਿੰਘ ਜਿੱਥੇ ਧੰਨ ਬਾਬਾ ਅਜੀਤ ਸਿੰਘ ਜੀ ਦਾ ਸਰੀਰ ਪਿਆ ਸੀ, ਉੱਥੇ ਜਾਂਦੇ ਨੇ। ਉੱਥੇ ਬੜੀ ਭਾਵਪੂਰਕ ਗੱਲ ਲਿਖੀ, ਆਖਿਆ, ਵੱਡੇ ਭਰਾਤਾ ਜੀ, ਵੇਖੋ ਸਾਰਾ ਕੁਝ ਆਪਾਂ ਇਕੱਠਿਆਂ ਕੀਤਾ, ਅੱਜ ਸ਼ਹੀਦੀ ਵੀ ਤੁਹਾਡੇ ਪਿੱਛੇ ਹੀ ਹੈ। ਤੁਸੀਂ ਅੱਗੇ ਅੱਗੇ ਤੇ ਮੈਂ ਤੁਹਾਡੇ ਪਿੱਛੇ ਪਿੱਛੇ। ਜੇ ਅਸੀਂ ਇਕੱਠੇ ਖੇਡੇ, ਪੜ੍ਹੇ, ਅਸੀਂ ਸਭ ਕੁਝ ਸਟੱਡੀ, ਧਾਰਮਿਕ ਵਿੱਦਿਆ ਹਾਸਲ ਕੀਤੀ ਤੇ ਅੱਜ ਸ਼ਹੀਦੀ ਵੀ ਜਿਹੜੀ ਏ ਆਪਾਂ ਇਕੱਠੇ ਹੀ ਹਾਸਲ ਕੀਤੀ ਏ। ਅੱਖਾਂ ਦੇ ਸਾਹਮਣੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਧੰਨ ਬਾਬਾ ਜੁਝਾਰ ਸਿੰਘ ਵੀ ਸ਼ਹੀਦੀ ਦਾ ਜਾਮ ਪੀ ਜਾਂਦੇ ਨੇ। ਸਾਧ ਸੰਗਤ ਜੀ, ਫਿਰ ਬੇਨਤੀ ਮੈਂ ਕਰਾਂ, ਗੜ੍ਹੀ ਕੱਚੀ ਜ਼ਰੂਰ ਸੀ, ਪਰ ਗੁਰੂ ਪੱਕਾ ਸੀ। ਪੱਕੇ ਗੁਰੂ ਤੇ ਭਰੋਸਾ ਇੰਨਾ ਸੀ। ਅੱਜ ਉਹਨਾਂ ਸਮਿਆਂ 'ਚ ਗੜ੍ਹੀ ਭਾਵੇਂ ਕੱਚੀ ਸੀ, ਹੌਸਲੇ ਬੁਲੰਦ ਸਨ। ਅੱਜ ਤੇ ਸਾਧ ਸੰਗਤ ਜੀ, ਚੰਗੇ ਚੰਗੇ ਘਰਾਂ ਦੇ ਵਿੱਚ ਅਸੀਂ ਰਹਿ ਰਹੇ ਹਾਂ, ਬੜੀਆਂ ਰਹਿਮਤਾਂ ਨੇ, ਗੁਰੂ ਦੀਆਂ ਬਖਸ਼ਿਸ਼ਾਂ ਨੇ। ਕਿਉਂ ਭਰੋਸਾ ਸਾਡਾ ਡਾਵਾਂਡੋਲ ਹੋ ਰਿਹਾ? ਕਿਉਂ ਨਹੀਂ ਯਕੀਨ ਸਾਨੂੰ ਗੁਰੂ ਤੇ ਬਣ ਰਿਹਾ? ਇੰਨਾ ਯਕੀਨ ਸੀ, ਉਹ ਕਹਿੰਦੇ ਸੀ ਮਰ ਜਾਵਾਂਗੇ, ਮਿਟ ਜਾਵਾਂਗੇ, ਪਰ ਗੁਰੂ ਨੂੰ ਕਦੀ ਪਿੱਠ ਨਹੀਂ ਵਿਖਾਵਾਂਗੇ। ਸਤਿਗੁਰੂ ਕਿਰਪਾ ਕਰਨ।